D L news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਸਮਾਣੇ, ਜਿੱਥੇ ਚੋਣ ਕਮਿਸ਼ਨਰ ਦੀਆਂ ਹਦਾਇਤਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਆਮ ਆਦਮੀ ਪਾਰਟੀ ਵੱਲੋਂ ਆਪਣੇ ਬੈਨਰ ਨੇ, ਆਪਣੇ ਪੋਸਟਰ ਨੇ ਜਿਹੜੇ ਅਨਾਜ ਮੰਡੀ ਦੀ ਦੀਵਾਰ ਦੇ ਉੱਤੇ ਲਾਏ ਗਏ ਸੀ, ਜਿਨ੍ਹਾਂ ਨੂੰ ਚੋਣ ਕਮਿਸ਼ਨਰ ਦੀਆਂ ਹਦਾਇਤਾਂ ਦੇ ਉੱਤੇ ਪ੍ਰਸ਼ਾਸਨ ਵੱਲੋਂ ਲਹਾਇਆ ਗਿਆ। ਤੁਸੀਂ ਦੇਖ ਸਕਦੇ ਹੋ, ਚੋਣ ਕਮਿਸ਼ਨਰ ਦੀਆਂ ਹਦਾਇਤਾਂ ਦੇ ਉੱਤੇ ਪ੍ਰਸ਼ਾਸਨ ਵੱਲੋਂ
ਹਾਂ, ਉਹ ਅਗਲਾ ਨਾ ਇੱਕ ਵਾਰ
ਇਹਨਾਂ ਪੋਸਟਰਾਂ ਨੂੰ ਲਾਹਿਆ ਜਾ ਰਿਹਾ ਹੈ।
ਹੋਰ ਹਾਂ, ਉਹਨਾਂ ਨੇ ਵੀਹ ਪੱਚੀ ਬੋਰੇ ਇਕੱਠੇ ਖਰੀਦਦੇ ਆ ਨਾ, ਆਪਾਂ ਤਾਂ ਇੱਕ ਇੱਕ ਬੋਰੀ ਖਰੀਦਣੀ।
ਲੋਕ ਸਭਾ ਹਲਕਾ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਦੇ ਪੋਸਟਰ ਸੀ ਜਿਹੜੇ ਇਹ ਲਾਏ ਗਏ ਸੀ, ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਲਹਾਇਆ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ, ਜਿਹੜੀਆਂ ਚੋਣ ਕਮਿਸ਼ਨਰਾਂ ਦੇ ਹੁਕਮਾਂ ਦੀਆਂ ਧੱਜੀਆਂ ਸਰਕਾਰ ਉਡਾ ਰਹੀ ਹੈ। ਅਨਾਜ ਮੰਡੀ ਸਮਾਣਾ ਦੀ ਦੀਵਾਰ ਹੈ ਇਹ, ਜਿਸ ਦੇ ਉੱਤੇ ਇਹ ਪੋਸਟਰ ਲੱਗੇ ਹੋਏ ਨੇ ਤੇ ਇਸ ਟਾਈਮ ਇਹ ਲਾਹੇ ਜਾ ਰਹੇ। ਜੁੜੇ ਰਹੋ ਡੀ ਲੈਬ ਨਿਊਜ਼ ਪੰਜਾਬ ਦੇ ਨਾਲ, ਅਸੀਂ ਤੁਹਾਨੂੰ ਦੇਵਾਂਗੇ ਹਰ ਅਪਡੇਟ।